ਉਹ ਪੈਂਤਰਾ ਤਾਂ ਐਤਕੀ ਚੱਲਿਆ ਨਹੀਂ ਨਾ ਜਨਾਬ, ਧੱਕੇਸ਼ਾਹੀ ਤਾਂ ਖੂਨ 'ਚ ਹੀ ਹੈਗੀ। ਦੇਖੋ ਜੀ, 15ਵੇਂ ਰਾਉਂਡ ਦੀ ਆਖਰੀ ਕਾਊਂਟਿੰਗ ਰੋਕਣ ਦਾ ਕੀ ਮਤਲਬ ਸੀਗਾ? ਤੁਹਾਨੂੰ ਜਨਤਾ ਦਾ ਪ੍ਰੈਸ਼ਰ ਨਹੀਂ ਦਿਖ ਰਿਹਾ?
ਸੋ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਐਲਾਨੇ ਜਾਣ ਦਾ ਦਾਅਵਾ ਤਾਂ ਬਥੇਰਾ ਕੀਤਾ ਗਿਆ, ਪਰ ਜੇਕਰ ਚੰਡੀਗੜ੍ਹ ਸੀਟ ਦੀ ਗੱਲ ਕਰੀਏ ਤਾਂ ਇੱਥੇ ਜਿਵੇਂ ਹੀ ਮਨੀਸ਼ ਤਿਵਾੜੀ ਲੀਡ ਲੈਂਦੇ ਨੇ ਤਾਂ ਉਹਨਾਂ ਦੇ 15ਵੇਂ ਰਾਉਂਡ ਦੀ ਕਾਊਂਟਿੰਗ ਦੇ ਵਿੱਚ ਜਿਹੜਾ ਕਿ ਵਿਘਨ ਪਾ ਦਿੱਤਾ ਜਾਂਦਾ। ਤੇ ਇਸੇ ਮੁੱਦੇ ਦੇ ਉੱਪਰ ਸਾਡੇ ਨਾਲ ਕੁਝ ਕਾਂਗਰਸੀ ਵਰਕਰ ਮੌਜੂਦ ਨੇ, ਗੱਲਬਾਤ ਕਰਨੇ। ਕੀ ਹੋਇਆ ਜੀ, 15ਵੇਂ ਰਾਉਂਡ ਦੀ ਕਾਊਂਟਿੰਗ ਰੁਕਵਾ ਦਿੱਤੀ ਗਈ ਹੈ?
15ਵੇਂ ਰਾਉਂਡ ਦੀ ਕਾਊਂਟਿੰਗ ਰੁਕਾਉਣ ਦਾ ਉਹਨਾਂ ਦਾ ਸਿਰਫ ਇੱਕ ਹੀ ਮਕਸਦ ਹੈ ਕਿ ਉਹਨਾਂ ਦਾ ਲੋਕਤੰਤਰ ਤੋਂ ਉੱਪਰ ਵਿਸ਼ਵਾਸ ਹਟ ਗਿਆ।
ਹੂੰ ਹੂੰ
ਜਨਤਾ ਦੇ ਮੈਂਡੇਟ ਨੂੰ ਤੁਸੀਂ ਕਿੱਦਾਂ ਨਕਾਰ ਸਕਦੇ ਹੋ?
ਹੂੰ
ਨਾਲੇ ਇੱਕ ਹੋਰ ਚੀਜ਼ ਹੈ, ਇੱਕ ਜ਼ਮਾਨੇ ਤੱਕ ਈਵੀਐਮ ਦਾ ਦਮ ਭਰਨ ਵਾਲੀ ਭਾਜਪਾ ਅੱਜ ਕਿੱਦਾਂ ਐਕਸਪੋਜ਼ ਹੋ ਰਹੀ ਹੈ, ਪੂਰੀ ਜਨਤਾ ਦੇਖ ਰਹੀ ਹੈ।
ਹੂੰ ਹੂੰ
ਚੰਡੀਗੜ੍ਹ ਦੀ ਜਨਤਾ ਦਾ ਖਾਸ ਤੌਰ ਤੋਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਈਵੀਐਮ ਦੀ ਬੀਪ ਵਜਾ ਵਜਾ ਕੇ ਕਮਲਮ ਦੀ ਚੀਕਾਂ ਕਢਾ ਦਿੱਤੀਆਂ। ਇਹ ਲੋਕਤੰਤਰ ਦੀ ਜੀਤ ਹੈ, ਰੋਕਣ ਨਾਲ ਨਹੀਂ ਰੁਕਣ ਵਾਲੀ।
ਹੂੰ ਹੂੰ
ਪੂਰੇ ਸ਼ਹਿਰ 'ਚ ਇਸ ਵਕਤ ਜਸ਼ਨ ਦਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ।
ਹੂੰ ਸੋ ਅੜਿੱਕਾ ਕਿਹਦੇ ਵੱਲੋਂ ਪਾਇਆ ਗਿਆ? ਕਿਹੜਾ ਮੌਕੇ ਤੇ ਪਹੁੰਚਿਆ ਅਜਿਹਾ ਆਗੂ bjp ਦਾ ਜਿਸ ਦੇ ਵੱਲੋਂ 15ਵੇਂ ਰਾਉਂਡ ਦੀ ਜਿਹੜੀ ਕਾਊਂਟਿੰਗ ਹੈ ਦੁਬਾਰਾ ਕਰਨ ਦੀ ਗੱਲ ਆਖੀ ਗਈ?
ਦੇਖੋ ਜੀ, 15ਵੇਂ ਰਾਉਂਡ ਦੀ ਆਖਰੀ ਕਾਊਂਟਿੰਗ ਰੋਕਣ ਦਾ ਕੀ ਮਤਲਬ ਸੀਗਾ? ਜਦ ਤੁਸੀਂ ਸ਼ੁਰੂ ਤੋਂ ਹੀ ਲੀਡ ਨਹੀਂ ਮੇਨਟੇਨ ਕਰ ਰਹੇ, ਆਖਰੀ 'ਚ ਤੁਹਾਡੇ ਕੋਲ ਸਿਰਫ ਇੱਕ ਦਾਅ ਸੀਗਾ ਕਿ ਕਿਸੇ ਤਰ੍ਹਾਂ ਥੋੜਾ ਜਿਹਾ ਲੇਟ ਕਰ ਦਿੱਤਾ ਜਾਵੇ।
ਹੂੰ ਹੂੰ
ਕਿਉਂ? ਕਿਉਂਕਿ ਤੁਸੀਂ ਇੱਕ ਪ੍ਰੈਸ਼ਰ ਮੇਨਟੇਨ ਕਰਨਾ ਚਾਹੁੰਦੇ ਹੋ। ਤੁਹਾਨੂੰ ਜਨਤਾ ਦਾ ਪ੍ਰੈਸ਼ਰ ਨਹੀਂ ਦਿਖ ਰਿਹਾ ਕਿ ਇਹ ਲੋਕਤੰਤਰ ਦੀ ਜੀਤ ਹੈ। ਲੋਕਤੰਤਰ ਨੇ ਮਨੀਸ਼ ਤਿਵਾਰੀ ਜੀ ਨੂੰ ਮੈਂਡੇਟ ਦਿੱਤਾ ਤੇ ਤੁਹਾਨੂੰ ਮੈਂਡੇਟ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਹੂੰ ਸੋ ਕੀ ਲੱਗਦਾ ਜਿਹੜੇ ਪਿਛਲੀਆਂ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸਨ, ਉਹੀ ਪੈਂਤਰਾ ਇਹਨਾਂ ਵਿੱਚ ਅਜਮਾਇਆ ਗਿਆ?
ਉਹ ਪੈਂਤਰਾ ਤਾਂ ਐਤਕੀ ਚੱਲਿਆ ਨਹੀਂ ਨਾ ਜਨਾਬ, ਪੈਂਤਰਾ ਤਾਂ ਪੂਰੀ ਤਰ੍ਹਾਂ ਪੁੱਠਾ ਕਰ ਦਿੱਤਾ। ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਇਹਨਾਂ ਨੇ ਪੈਂਤਰਾ ਉੱਥੇ ਮੇਅਰ ਚੁਣਾਵ ਚ ਲੜਿਆ ਕਰਿਆ ਸੀਗਾ, ਉਹਦਾ ਖਾਮਿਆਜ਼ਾ ਭਾਜਪਾ ਨੂੰ ਐਤਕੀ ਉਠਾਉਣਾ ਪਿਆ।
ਹੂੰ ਹੂੰ ਸੋ ਮਨਸ਼ਾ ਕੀ ਲੱਗਦੀ ਹੈ ਇਸ ਪਿੱਛੇ?
ਮਨਸ਼ਾ ਇਹ ਹੈ ਬਸ ਡਿਲੇ ਕਰ ਦੋ ਕਿਸੇ ਤਰ੍ਹਾਂ, ਡਿਲੇ ਕਰਨ ਨਾਲ ਮਿਲਣਾ ਤਾਂ ਕੁਝ ਨਹੀਂ ਹੈਗਾ।
ਹਾਂ, ਸੋ ਦੇਰੀ ਕਰਨ ਦੇ ਪਿੱਛੇ ਕੀ ਹੋਣਾ, ਕਿਉਂਕਿ ਸਾਰੀ ਤਸਵੀਰ ਤਾਂ ਕਲੀਅਰ ਹੋ ਚੁੱਕੀ ਹੈ, ਲੀਡ ਵੀ ਆ ਚੁੱਕੀ ਹੈ, ਜੇ ਇਲੈਕਸ਼ਨ ਕਮਿਸ਼ਨ ਦੀ WEBSITE ਦੇ ਉੱਪਰ ਵੀ ਪਲ ਪਲ ਦੀ ਅਪਡੇਟ ਆ ਰਹੀ ਹੈ।
ਤੇ ਪਲ ਪਲ ਦੀ ਅਪਡੇਟ ਹੈ ਜੀ, ਲੇਕਿਨ ਬਸ ਇੱਕ ਆਪਣੀ ਇੰਪੋਰਟੈਂਸ ਦਿਖਾਣੀ ਹੈਗੀ। ਲੇਕਿਨ ਸਰਕਾਰ ਜਿਹੜੀ ਹੈ ਉਹ ਚੁਣ ਲਿੱਤੀ ਗਈ ਹੈ, ਚੰਡੀਗੜ੍ਹ ਨੇ ਮੈਂਡੇਟ ਦੇ ਦਿੱਤਾ ਹੈ, ਤੇ ਕਿੰਨੀ ਕੁ ਦੇਰ ਹੋਰ ਰੋਕ ਲੈਣਗੇ?
ਹੂੰ
ਹੋਰ ਅੱਧਾ ਘੰਟਾ ਰੋਕ ਲੈਣਗੇ, ਇਸ ਤੋਂ ਬਾਅਦ ਕਲੀਅਰ ਹੋ ਜਾਊਗਾ।
ਸੋ ਕਹਿ ਸਕਦੇ ਹਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼।
ਧੱਕੇਸ਼ਾਹੀ ਤਾਂ ਇਹਨਾਂ ਦੇ ਉਸ 'ਚ ਹੈਗਾ ਹੀ, ਧੱਕੇਸ਼ਾਹੀ ਤਾਂ ਖੂਨ 'ਚ ਹੀ ਹੈਗੀ।
ਹੂੰ
ਇਹ ਤਾਂ ਲੋਕਤੰਤਰ ਦੀ ਜੀਤ ਹੈ,
ਤੁਸੀਂ ਸਾਰਿਆਂ ਤੋਂ ਪੁੱਛ ਲਓ, ਲੋਕਤੰਤਰ ਦੀ ਜੀਤ ਹੈ,
ਹੂੰ
ਇਹ ਲੋਕਤੰਤਰ ਦੀ ਜਿੱਤ।
ਲੋਕਤੰਤਰ ਦੇ ਮੈਂਡੇਟ ਨੂੰ ਸੱਕ ਰੱਖਾਂ ਤੇ।
ਇਹਨਾਂ ਨੇ ਪਹਿਲਾਂ ਲੋਕਤੰਤਰ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਮਾਨਯੋਗ ਅਦਾਲਤ ਨੇ ਆ ਪਹਿਲਾਂ ਐਮਸੀ ਦੀਆਂ ਚੋਣਾਂ ਦੇ ਵਿੱਚ ਇਹ ਕਰਕੇ ਦਿਖਾਇਆ ਵੀ ਕਿਵੇਂ ਇਹ ਲੋਕਤੰਤਰ ਦੀ ਹੱਤਿਆ ਕਰਦੇ ਨੇ।
ਤੇ ਇਸ ਵਾਰੀ ਜਨਤਾ ਨੇ ਲੋਕਤੰਤਰ ਦੀ ਜੀਤ ਨੂੰ ਦਿਖਾਇਆ ਹੈ ਤੇ ਲੋਕਤੰਤਰ ਜਿੰਦਾਬਾਦ ਹੈ ਤੇ ਮਨੀਸ਼ ਤਿਵਾੜੀ ਐਮਪੀ ਆਪਣੇ ਤਿਆਰ ਹੈ। ਮਨੀਸ਼ ਤਿਵਾੜੀ ਜਿੰਦਾਬਾਦ, ਮਨੀਸ਼ ਤਿਵਾੜੀ ਜਿੰਦਾਬਾਦ, ਇੰਡੀਆ ਅਲਾਇੰਸ ਜਿੰਦਾਬਾਦ। ਥੋੜੇ ਦਿਨਾਂ
भाजपा पार्टी जो है बेईमान है, रग रग में खून में बेईमानी है भाजपा की। नगर निगम का हमारा जो इलेक्शन हुआ था मेयर का, इसमें देखो इन्होंने 8 वोट हमारा पब्लिक इलेक्शन के सामने कैंसिल किया, इन्होंने काटा। उसके बाद जाके कोर्ट में इन्होंने बयान किया, उसके बाद माफी मांगा इन्होंने। इनका क्या है, इनके रग रग में बेईमानी खून है और इन्होंने देश को इन्होंने खराब करके रख दिया है।
ਮਾਫੀ ਵੀ ਨਾ ਜੀ, ਮਾਫੀ ਮੰਗਣਗੇ।
भाजपा जब से आई छोटे आदमी छोटे रह गए, बड़े को बड़े कर दिया, बीच में मझधार में फंसा दिया इसने। इनके रग रग में बेईमानी है भाजपा पार्टी के जो है।
सब जितने हैं भाजपा के कर्मचारी जितने हैं, सब घूसखोरी के अलावा और कोई काम नहीं इनका। गरीब आदमी को इन्होंने दबाना है।
ਤੋ ਜਿਸ ਸਮੇਂ ਇਹ ਹੰਗਾਮਾ ਕੀਤਾ ਗਿਆ, ਗਿਣਤੀ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੇ ਅਫਸਰ ਮੌਜੂਦ ਸੀ ਉਹਨਾਂ ਦਾ ਕੀ ਰਿਐਕਸ਼ਨ ਸੀ?
ਰਿਐਕਸ਼ਨ ਕਿਸੇ ਜੀ, ਦੇਖੋ, ਅਫਸਰ ਤਾਂ ਆਪਣੀ ਪੂਰੀ ਡਿਊਟੀ ਨਿਭਾਊਗਾ। ਅਫਸਰਸ਼ਾਹੀ ਨੇ ਜਿਹੜਾ ਕੰਮ ਕਰਨਾ ਉਹ ਤਾਂ ਕਰਿਆ ਹੀ ਹੈ, ਇਮਾਨਦਾਰੀ ਨਾਲ ਆਪਣੀ VOTING ਕਰਾਈ ਹੈ। ਲੇਕਿਨ ਜੇ ਕੋਈ ਅਪੋਜ਼ ਕਰ ਰਿਹਾ ਹੈ, ਉਹ ਆਪਣਾ ਇੱਕ ਰਾਈਟ ਦਿਖਾ ਰਿਹਾ ਜੀ ਮੈਂ ਅਪੋਜ਼ ਕਰ ਰਿਹਾ, ਮੈਨੂੰ ਰੀਕਾਊਂਟਿੰਗ ਕਰਾਣੀ ਹੈ। ਇਸ ਤੋਂ ਜ਼ਿਆਦਾ ਹੋਰ ਕੀ ਸਪੋਰਟ ਕਰ ਲੈਣ?
ਨਹੀਂ, ਪਹਿਲਾਂ 14 ਰਾਉਂਡ ਦੇ ਵਿੱਚ ਕਿਉਂ ਨਹੀਂ ਬੋਲਿਆ, ਆਖਰੀ ਤੇ ਹੀ ਕਿਉਂ ਅੜਿੱਕਾ ਲਾਇਆ?
ਦੇਖੋ ਜੀ, ਆਖਰੀ ਤੇ ਅੜਿੱਕਾ ਲਗਾਉਣ ਦਾ ਲੌਜੀਕ ਹੀ ਇਹ ਹੈਗਾ ਕਿ ਕਿਸੇ ਤਰ੍ਹਾਂ ਡਿਲੇ ਹੋ ਜਾਵੇ, ਨਿਊਜ਼ ਛੇਤੀ ਨਾ ਸਪਰੈਡ ਹੋਏ।
ਹਾਰ ਬਰਦਾਸ਼ਤ
ਹਾਰ ਬਰਦਾਸ਼ਤ ਨਹੀਂ ਹੋ ਰਹੀ, ਹਾਰ ਕਿਹਨੂੰ ਬਰਦਾਸ਼ਤ ਹੁੰਦੀ ਹੈ? ਨਾਲੇ ਫਰਸਟ ਰਾਉਂਡ ਤੋਂ ਲੈ ਕੇ 14 ਤੱਕ ਤੁਸੀਂ ਲੀਡ ਮੇਨਟੇਨ ਨਹੀਂ ਕਰ ਸਕੇ, ਹੈ ਹੀ ਨਹੀਂ ਸੀ ਤਾਂ ਮੇਨਟੇਨ ਕੀ ਕਰਨਾ ਸੀਗਾ? ਤੇ ਇਹਦਾ ਕਲੀਅਰ ਮੈਂਡੇਟ ਹੈ ਮਨੀਸ਼ ਤਿਵਾਰੀ ਜੀ ਨੂੰ, ਇੰਡੀਆ ਅਲਾਈਅੰਸ ਨੂੰ ਤੇ ਇੱਕ ਇੱਕ ਉਸ ਕਾਰਜਕਰਤਾ ਦੀ ਮਿਹਨਤ ਨੂੰ ਜਿਨ੍ਹਾਂ ਨੇ ਪੂਰੀ ਸ਼ਿੱਦਤ ਨਾਲ ਇਹ ਇਲੈਕਸ਼ਨ ਲੜਿਆ।
इज्जत से वोट दिया सी हमने, बहुत मनीष तिवारी जी को बहुत इज्जत से वोट दिए हैं और सारा जनता मिल के दिया, गरीब हो चाहे अमीर हो, बहुत इज्जत से वोट दिए हैं। हम ये सोच रहे हैं मनीष तिवारी जी हमारा congress में आए और उनके साथ हम रहें और हमारा साथ में रहकर चंडीगढ़ के राज वो चलाएं, ठीक है जी, और हमारा विकास हो। और इतना महंगाई चंडीगढ़ के अंदर भाजपा वाले ने कर रखा है, इतना महंगाई कभी नहीं था, ठीक है जी, congress के राज में कभी नहीं था।
छोड़ेंगे नहीं, हम हैं कांग्रेसी, ये है भाजपाई, इनको भगा के देश से छोड़ेंगे। ये मेरा चैलेंज रहा। मैं
ਬਾਕੀ ਜਿਸ ਤਰ੍ਹਾਂ ਨਾਲ 14 ਰਾਉਂਡ ਦੀ ਕਾਊਂਟਿੰਗ ਪੂਰੀ ਹੁੰਦੀ ਹੈ ਤੇ 15ਵੇਂ ਰਾਉਂਡ ਦੀ ਕਾਊਂਟਿੰਗ ਜਿਵੇਂ ਹੀ ਪਿਛਲੀਆਂ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸਨ, ਉਹੀ ਪੈਂਤਰਾ ਇਹਨਾਂ ਵਿੱਚ ਅਜਮਾਇਆ।
ਉਹ ਪੈਂਤਰਾ ਤਾਂ ਐਤਕੀ ਚੱਲਿਆ ਨਹੀਂ ਨਾ ਜਨਾਬ, ਧੱਕੇਸ਼ਾਹੀ ਤਾਂ ਖੂਨ 'ਚ ਹੀ ਹੈਗੀ। ਦੇਖੋ ਜੀ, 15ਵੇਂ ਰਾਉਂਡ ਦੀ ਆਖਰੀ ਕਾਊਂਟਿੰਗ ਰੋਕਣ ਦਾ ਕੀ ਮਤਲਬ ਸੀਗਾ? ਤੁਹਾਨੂੰ ਜਨਤਾ ਦਾ ਪ੍ਰੈਸ਼ਰ ਨਹੀਂ ਦਿਖ ਰਿਹਾ?
ਸੋ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਐਲਾਨੇ ਜਾਣ ਦਾ ਦਾਅਵਾ।